ਇਸੇ ਤਰ੍ਹਾਂ ਹੀ ਇਸਲਾਮ ਵਿੱਚ ਜਿਹੜੇ ਸੰਵਿਧਾਨ, ਜਿਹੜੇ ਸਭ ਤੋਂ ਵੱਡੇ ਗੁਨਾਹ ਨੇ, ਉਹਨਾਂ ਵਿੱਚੋਂ ਇੱਕ ਸਭ ਤੋਂ ਵੱਡਾ ਗੁਨਾਹ ਕਿਸੇ ਨਿਰਦੋਸ਼ ਇਨਸਾਨ ਦੀ, ਕਿਸੇ ਬੇਗੁਨਾਹ ਇਨਸਾਨ ਦੀ ਹੱਤਿਆ ਕਰਨਾ ਹੈ। ਤੇ ਉਹ ਜਿਹੜਾ ਕਰਾਉਂਦਾ ਹੈ, ਅਸਲ ਤਾਂ ਇਹਨਾਂ ਤੋਂ ਜ਼ਿਆਦਾ ਉਹਨਾਂ ਨੂੰ ਫੜਨ ਦੀ ਲੋੜ ਹੈ ਜਿਹੜੇ ਸਾਡੇ ਆਤੰਕੀ ਸਾਡੇ ਦੇਸ਼ 'ਚ ਹਮਲੇ ਹੋ ਰਹੇ ਨੇ, ਸਾਡੇ ਦੇਸ਼ ਨੂੰ, ਸਾਡੇ ਦੇਸ਼ ਦੇ ਅਮਨ ਨੂੰ, ਸ਼ਾਂਤੀ ਨੂੰ, ਭਾਈਚਾਰਕ ਸਾਂਝ ਨੂੰ ਵਿਗਾੜ ਰਹੇ ਨੇ ਔਰ ਅਫਰਾ ਤਫਰੀ ਫੈਲਾ ਰਹੇ ਨੇ, ਸਾਡੇ ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਇਹ ਆਤੰਕੀਆਂ ਦੇ ਨਾਲ ਨਾਲ ਉਹਨਾਂ ਦੇ ਆਕਾ, ਜਿਹੜੇ ਉਹਨਾਂ ਦੇ ਮਾਲਕ ਨੇ, ਜਿਹਨਾਂ ਤੋਂ ਇਹ ਕੰਮ ਹੋ ਰਿਹਾ, ਉਹਨਾਂ ਨੂੰ ਵੀ ਖਤਮ ਕਰਨ ਦੀ ਲੋੜ ਹੈ। ਜਿਹੜੀ ਤੁਸੀਂ ਗੱਲ ਕੀਤੀ ਇਸਲਾਮ ਦੇ ਬਾਰੇ, ਇਸਲਾਮ 'ਚ ਤਾਂ ਇੱਕ ਸਿੱਖਿਆ ਹੈ ਹੋਰ, ਇਹ ਮੈਂ ਦੱਸ ਦਿੱਤੀ ਤੁਹਾਨੂੰ। ਇਹ ਸਿੱਖਿਆ ਤੋਂ ਬਾਅਦ ਇਹ ਮੈਂ ਕਹਿ ਸਕਦਾ ਵੀ ਜਿਸ ਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਉਹ ਸਭ ਕੁਝ ਹੋ ਸਕਦਾ ਹੈ, ਮੁਸਲਮਾਨ ਨਹੀਂ ਹੋ ਸਕਦਾ, ਸੱਚਾ ਅਸਲੀ ਮੁਸਲਮਾਨ ਨਹੀਂ ਹੋ ਸਕਦਾ। ਜਿਸ ਧਰਮ ਦੀ ਸਿੱਖਿਆ ਹੈ ਕਿ ਮੁਸਲਮਾਨ ਨਹੀਂ ਜਿਹਦਾ ਗੁਆਂਢੀ, ਜਿਹੜਾ ਆਪ ਢਿੱਡ ਭਰ ਕੇ ਖਾ ਲਵੇ, ਉਹਦਾ ਗੁਆਂਢੀ ਭੁੱਖਾ ਸੋਵੇ, ਗੁਆਂਢੀ ਕਿਸੇ ਧਰਮ ਦਾ ਹੋ ਸਕਦਾ। ਜਿਸ ਇਸਲਾਮ ਦੀ ਸਿੱਖਿਆ ਹੈ ਕਿ ਉਹ ਮੁਸਲਮਾਨ ਨਹੀਂ ਜਿਸ ਤੋਂ ਉਸਦਾ ਗੁਆਂਢੀ ਦੁਖੀ ਹੋਵੇ, ਹੱਥੋਂ ਤੋਂ ਨਹੀਂ, ਅਗਰ ਉਹ ਮੂੰਹ ਤੋਂ ਵੀ ਦੁਖੀ ਕਰਦਾ ਹੈ, ਤੇ ਜਿਹੜਾ ਇਸਲਾਮ ਧਰਮ ਇਹ ਕਹਿ ਰਿਹਾ ਹੈ, ਉਹ ਕਿਸੇ ਨਿਰਦੋਸ਼ ਦੀ ਹੱਤਿਆ ਨੂੰ ਕਿਵੇਂ ਸਹਿਣ ਕਰ ਸਕਦਾ ਹੈਗਾ? ਤੇ ਇਸ ਕਰਕੇ ਇਸ ਕਾਰਵਾਈ ਨੂੰ ਇਸਲਾਮ ਨਾਲ ਜਾਂ ਮੁਸਲਮਾਨਾਂ ਨਾਲ ਜੋੜਨਾ ਬਿਲਕੁਲ ਗਲਤ ਹੈ। ਕਿਉਂਕਿ ਜੇ ਇੱਕ ਪਾਸੇ ਜਿਹੜੇ ਆਤੰਕੀ ਥੇ ਉਹ ਮੁਸਲਮਾਨਾਂ ਦੇ ਭੇਸ 'ਚ ਥੇ, ਜਾਂ ਉਹ ਪੁੱਛ ਪੁੱਛ ਕੇ ਨਾਮ ਮਾਰ ਰਹੇ ਥੇ, ਤੇ ਦੂਸਰਾ ਬੰਦਾ ਜਿਹੜਾ ਆਦਿਲ ਸ਼ਾਹ ਹੁਸੈਨ, ਜਿਹੜਾ ਆਪਣੀ ਜਾਨ ਪਰ ਖੇਲ ਗਿਆ, ਆਪਣੇ ਲਈ ਮਰਨਾ, ਆਪਣੀ ਕੌਮ ਲਈ ਮਰਨਾ, ਆਪਣੇ ਧਰਮ ਲਈ ਮਰਨਾ ਤਾਂ ਹਰ ਮਰਦ ਹੈ, ਲੇਕਿਨ ਦੂਸਰੇ ਲਈ ਮਰਨਾ, ਇਤਿਹਾਸ 'ਚ ਇਹੋ ਜਿਹੀਆਂ ਉਦਾਹਰਨਾਂ ਬਹੁਤ ਘੱਟ ਮਿਲਦੀਆਂ ਨੇ। ਆਦਿਲ ਹੁਸੈਨ ਵੀ ਉਹੀ ਧਰਮ ਦਾ ਸੀ ਨਾ। ਜੇ ਮਾਰਨ ਵਾਲੇ ਨੂੰ ਅਸੀਂ ਆਤੰਕੀਆਂ ਨੂੰ ਜੋੜ ਰਹੇ ਹਾਂ ਮੁਸਲਮਾਨਾਂ ਨਾਲ, ਹਾਲਾਂਕਿ ਉਹ ਆਤੰਕੀ ਮੁਸਲਮਾਨਾਂ ਦੇ ਭੇਸ 'ਚ ਤੇ, ਪਤਾ ਨਹੀਂ ਕੌਣ ਥੇ ਉਹ।
ਇਹ ਸਰ, ਜਿਹੜੇ ਆਪਾਂ ਗੱਲ ਕਰ ਰਹੇ ਹਾਂ, ਇਹ ਕਿਤੇ ਨਾ ਕਿਤੇ ਜਸਟੀਫਿਕੇਸ਼ਨ ਤਾਂ ਨਹੀਂ ਹੈਗੀ? ਜਿਵੇਂ ਆਪਾਂ ਗੱਲ ਕਰ ਰਹੇ ਵੀ ਚਲੋ ਠੀਕ ਹੈ ਜੀ, ਇਹ ਮੁਸਲਮਾਨ ਧਰਮ ਨਾਲ ਜੋੜਿਆ ਜਾਂਦਾ, ਸ਼ਾਇਦ ਮਤਲਬ ਸੁਭਾਵਿਕ ਹੈ ਕਿ ਆਪਾਂ ਉਹਨੂੰ ਕਾਊਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਤਾਂ ਨਹੀਂ ਲੱਗ ਰਿਹਾ ਤੁਹਾਨੂੰ?
ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਜਿਹੜਾ ਧਰਮ ਉਹ ਮਾਰਨ ਵਾਲਿਆਂ ਦਾ ਦੱਸਿਆ ਜਾ ਰਿਹਾ ਹੈ, ਮੈਂ ਕੋਈ ਕਨਫਰਮ ਨਹੀਂ ਉਹ ਕਿਸ ਧਰਮ ਦੇ ਥੇ, ਜਿਹੜਾ ਧਰਮ ਉਹ ਮਾਰਨ ਵਾਲਿਆਂ ਦਾ ਆਤੰਕੀਆਂ ਨੂੰ ਦੱਸਿਆ ਜਾ ਰਿਹਾ ਹੈ, ਉਹੀ ਧਰਮ ਦਾ ਹੀ ਆਦਿਲ ਹੁਸੈਨ ਸੀ, ਜਿਹਨੇ ਉਹਨਾਂ ਸੈਲਾਨੀਆਂ ਨੂੰ ਜਿਹੜੇ ਹਿੰਦੂ ਥੇ ਬਚਾਉਣ ਲਈ ਆਪਣੀ ਜਾਨ ਦੇ ਦਿੱਤੀ। ਉਹੀ ਧਰਮ ਉਹਨਾਂ ਲੋਕਾਂ ਦਾ ਸੀ ਜਿਹੜੇ ਫੱਟੜ ਹੋਏ ਬੰਦਿਆਂ ਨੂੰ ਆਪਣੇ ਮੋਢੇ ਚੁੱਕ ਚੁੱਕ ਕੇ ਲੈ ਕੇ ਆ ਰਹੇ ਥੇ। ਉਹੀ ਧਰਮ ਉਹਨਾਂ ਲੋਕਾਂ ਦਾ ਸੀ ਜਿਹੜੇ ਆਪਣੇ ਊਠਾਂ ਤੇ, ਖੱਚਰਾਂ ਤੇ ਬਿਠਾ ਬਿਠਾ ਕੇ, ਘੋੜਿਆਂ ਤੇ ਬਿਠਾ ਬਿਠਾ ਕੇ ਜ਼ਖਮੀਆਂ ਨੂੰ ਹਸਪਤਾਲ 'ਚ ਲੈ ਕੇ ਗਏ। ਉਹੀ ਧਰਮ ਉਹਨਾਂ ਲੋਕਾਂ ਦਾ ਸੀ, ਉਹ ਕਸ਼ਮੀਰ ਦਾ ਲੋਕਾਂ ਦਾ, ਜਿਹੜਾ ਉਹਨੇ ਸਾਰਾ ਦਿਨ ਦੂਸਰੇ ਦਿਨ ਸ਼ਹਿਰ ਨੂੰ ਬੰਦ ਰੱਖਿਆ। ਤੇ ਫਿਰ ਅਗਰ ਇਹ ਇਸਲਾਮੀ ਕੰਮ ਹੁੰਦਾ, ਇਹ ਮੁਸਲਮਾਨਾਂ ਦਾ ਕੰਮ ਹੁੰਦਾ, ਤਾਂ ਉਹ ਇਹ ਕੰਮ ਕਿਉਂ ਕਰਦੇ? ਉਹ ਆਪਣੀਆਂ ਜਾਨਾਂ ਕਿਉਂ ਦਿੰਦੇ? ਉਹ ਆਪਣੇ ਕਾਰੋਬਾਰ ਕਿਉਂ ਬੰਦ ਕਰਦੇ? ਇਸ ਤੋਂ ਹਟ ਕੇ, ਧਰਮ ਤੋਂ ਹਟ ਕੇ ਗੱਲ ਕਰਦੇ ਹਾਂ, ਉਹਨਾਂ ਦਾ ਤਾਂ ਕਾਰੋਬਾਰ ਹੀ Tourist ਤੇ ਹੈ। ਕੌਣ ਚਾਹੂਗਾ ਮੇਰਾ ਨੁਕਸਾਨ ਹੋ ਜਾਵੇ? ਔਰ
Welcome to, ਮੈਂ ਮਾਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ ਸਵਾਗਤ ਕਰਦਾ। ਅੱਜ ਸਾਡੇ ਨਾਲ ਇੱਕ ਖਾਸ ਸ਼ਖਸੀਅਤ ਜੁੜ ਰਹੀ ਹੈ, ਜਿਨ੍ਹਾਂ ਦਾ ਨਾਮ ਹੈ ਡਾਕਟਰ ਨਸੀਰ ਅਖਤਰ ਸਾਹਿਬ। ਡਾਕਟਰ ਨਸੀਰ ਅਖਤਰ ਇੱਕ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਨੇੜੇ ਲੈ ਕੇ ਆਉਣ ਦਾ ਕੰਮ ਕੀਤਾ ਦੋ ਕੌਮਾਂ ਨੂੰ, ਸਿੱਖਾਂ ਨੂੰ ਤੇ ਮੁਸਲਮਾਨਾਂ ਨੂੰ। ਸਿੱਖ ਮੁਸਲਿਮ ਸਾਂਝਾਂ ਦੇ ਜੋ ਫਾਊਂਡਰ ਹੈ। ਆਪਾਂ ਅੱਜ ਇਹਨਾਂ ਦੇ ਨਾਲ ਜਿਸ ਟੌਪਿਕ ਦੇ ਉੱਪਰ ਗੱਲ ਕਰ ਰਹੇ ਹਾਂ, ਉਹ ਅੱਜ ਦਾ ਜੋ ਬਰਨਿੰਗ ਟੌਪਿਕ ਹੈ, ਹੌਟ ਟੌਪਿਕ ਹੈ, ਉਹ ਹੈ Pehalgam ਦੇ ਵਿੱਚ ਜੋ ਆਤੰਕੀ ਹਮਲਾ ਹੋਇਆ ਔਰ ਉਸ ਤੋਂ ਬਾਅਦ ਜੋ ਅੱਜ ਦੀ ਸਿਚੁਏਸ਼ਨ ਬਣੀ ਹੋਈ ਹੈ, ਉਸ ਸੰਬੰਧ ਦੇ ਵਿੱਚ ਆਪਾਂ ਗੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ ਨਸੀਰ ਸਾਹਿਬ। ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਮੇਰੇ ਚੈਨਲ Recent Times 'ਚ ਜੀ।
ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਚੈਨਲ ਦੇ ਰਾਹੀਂ ਮੈਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਬਹੁਤ ਬਹੁਤ ਸ਼ੁਕਰੀਆ।
ਨਸੀਰ ਸਾਹਿਬ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਬੜਾ ਤੁਸੀਂ ਦੇਖਿਆ ਕਿ ਮੀਡੀਆ ਦੇ ਵਿੱਚ ਵੀ ਹਾਈਪ ਬਣੀ ਹੋਈ ਹੈ। ਮੈਂ ਸਿੱਧਾ ਟੌਪਿਕ ਦੇ ਉੱਪਰ ਆਉਂਗਾ ਸਰ, ਜੋ ਮਤਲਬ ਇੱਕ ਗੱਲ ਕਹੀ ਜਾ ਰਹੀ ਹੈ ਕਿ ਉੱਥੇ ਨਾਮ ਪੁੱਛ ਕੇ, ਪਹਿਲਾਂ ਲੋਕਾਂ ਨੂੰ ਨਾਮ ਪੁੱਛਿਆ ਗਿਆ, ਫਿਰ ਉਹਨਾਂ ਨੂੰ ਗੋਲੀ ਮਾਰੀ ਗਈ, ਮਤਲਬ ਧਰਮ ਦੇ ਆਧਾਰ ਦੇ ਉੱਪਰ Killing ਕੀਤੀ ਗਈ। ਕੀ ਇਸਲਾਮ ਇਸ ਚੀਜ਼ ਦੀ ਇਜਾਜ਼ਤ ਦਿੰਦਾ?
ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਸੱਚੇ ਰੱਬ ਲਈ ਨੇ, ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਮੈਂ ਤੁਹਾਡੀ ਇਸ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਤੁਹਾਨੂੰ ਥੋੜਾ ਪਿੱਛੇ ਲੈ ਚੱਲਦਾ। ਪਿਛਲੇ ਸਮੇਂ ਇੱਕ ਟ੍ਰੇਨ 'ਚ ਇਹੀ ਟ੍ਰੈਜੇਡੀ ਹੋਈ ਸੀ। ਚੇਤਨ ਸਿੰਘ ਨਾਮ ਦਾ ਆਦਮੀ ਟ੍ਰੇਨ 'ਚ ਨਾਮ ਪੁੱਛ-ਪੁੱਛ ਕੇ ਗੋਲੀਆਂ ਮਾਰ ਰਿਹਾ ਸੀ ਤੇ ਉਸ ਵੇਲੇ ਕਿਸੇ ਵੀ ਮੁਸਲਮਾਨ ਤੰਜ਼ੀਮ ਵੱਲੋਂ ਇਹ ਨਹੀਂ ਕਿਹਾ ਗਿਆ ਵੀ ਇਹ ਹਿੰਦੂਆਂ ਵੱਲੋਂ ਕੀਤਾ ਗਿਆ, ਆਤੰਕੀ ਵੱਲੋਂ ਕੀਤਾ ਗਿਆ ਹੈ। ਬਿਲਕੁਲ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ 22 ਤਾਰੀਖ ਨੂੰ ਪੁਲਵਾਮਾ 'ਚ ਕਾਂਡ ਹੋਇਆ ਹੈ। ਦੇਖੋ, ਹਰ ਦੇਸ਼ ਦਾ ਇੱਕ ਸੰਵਿਧਾਨ ਹੁੰਦਾ ਹੈ, ਜਿਸ ਨੂੰ ਮੰਨਣਾ ਉਸ ਦੇਸ਼ ਦੇ ਨਾਗਰਿਕਾਂ ਲਈ ਜ਼ਰੂਰੀ ਹੁੰਦਾ ਹੈ। ਕੁਝ ਨਿਯਮ ਤੇ ਕਾਨੂੰਨ ਹੁੰਦੇ ਨੇ, ਕਨਸਟੀਟਿਊਸ਼ਨ ਹੁੰਦਾ ਹੈ, ਤੇ ਜਿਹੜਾ ਨਹੀਂ ਮੰਨਦਾ ਉਸ ਨੂੰ ਉਸ ਦੇਸ਼ ਦੀ ਸਰਕਾਰ ਬਾਗੀ, ਗੱਦਾਰ ਤੇ ਦੇਸ਼ ਧਰੋਹੀ ਘੋਸ਼ਿਤ ਕਰਕੇ ਜਾਂ ਜੇਲ੍ਹ ਸੁੱਟ ਦਿੰਦੀ ਹੈ, ਉਮਰ ਕੈਦ ਦੀ ਸਜ਼ਾ ਦਿੰਦੀ ਹੈ ਜਾਂ ਉਹਨੂੰ ਮੁਲਕ ਬਦਰ ਕਰ ਦਿੰਦੀ ਹੈ ਦੇਸ਼ ਨਿਕਾਲ ਦਿੰਦੀ ਹੈ। ਬਿਲਕੁਲ ਹਰ ਧਰਮ ਦਾ ਵੀ ਇਸ ਤਰ੍ਹਾਂ ਇੱਕ ਸੰਵਿਧਾਨ ਹੈ, ਕੁਝ ਨਿਯਮ ਤੇ ਕਾਨੂੰਨ ਨੇ, ਜਿਨ੍ਹਾਂ ਦੀ ਪਾਲਣਾ ਕਰਨਾ ਉਸ ਧਰਮ ਦੇ ਬੰਦਿਆਂ ਲਈ ਬਹੁਤ ਜ਼ਰੂਰੀ ਹੁੰਦਾ ਹੈ। ਅਗਰ ਉਹ ਨਹੀਂ ਕਰਦੇ ਤਾਂ ਉਸ ਧਰਮ ਦੇ ਉਹ ਗੱਦਾਰ, ਬਾਗੀ ਤੇ ਧਰਮ ਦਰੋਹੀ ਨੇ। ਮਿਸਾਲ ਦੇ ਤੌਰ ਤੇ ਮੈਂ ਥੋੜੀ ਗੱਲ ਤੇ ਆਉਣ ਤੋਂ ਪਹਿਲਾਂ, ਸਿੱਖ ਧਰਮ 'ਚ ਕਿਹਾ ਗਿਆ ਹੈ ਵੀ ਸਿਗਰਟ ਪੀਣਾ, ਤੰਬਾਕੂ ਖਾਣਾ ਵਰਜਿਤ ਹੈ। ਹੁਣ ਜੇ ਕੋਈ ਸਿੱਖ ਧਰਮ 'ਚ ਪੈਦਾ ਹੋ ਕੇ ਜਾਂ ਸਿੱਖ ਹੁੰਦਾ ਹੋਇਆ ਵੀ ਸਿਗਰਟ ਔਰ ਤੰਬਾਕੂ ਖਾਂਦਾ ਪੀਂਦਾ ਹੈ, ਤਾਂ ਸਿੱਖੀ ਦਾ ਇਹਨਾਂ ਕੀ ਲੈਣਾ ਦੇਣਾ? ਸਿੱਖੀ ਦਾ ਉਹਨੂੰ ਬੰਦਾ ਮੁਜਰਮ ਸਮਝੇ। ਹੁਣ ਜੇ ਕੋਈ ਅਜਿਹੇ ਬੰਦੇ ਨੂੰ ਦੇਖ ਕੇ ਤੰਬਾਕੂ ਔਰ ਸਿਗਰਟ ਨੂੰ ਸਿੱਖੀ ਨਾਲ ਜੋੜ ਦੇਵੇ, ਇਹ ਤਾਂ ਅਨਿਆਏ ਹੈ ਨਾ। ਬਿਲਕੁਲ ਇਸੇ ਤਰ੍ਹਾਂ ਹੀ ਹਿੰਦੂ ਧਰਮ 'ਚ ਇੱਕ ਆਰੀਆ ਸਮਾਜ ਹੈ। ਆਰੀਆ ਸਮਾਜ 'ਚ ਮੀਟ ਖਾਣਾ, ਅਫੀਮ ਖਾਣਾ ਤੇ ਸ਼ਰਾਬ ਪੀਣਾ ਵਰਜਿਤ ਹੈ। ਹੁਣ ਜੇ ਕੋਈ ਆਰੀਆ ਸਮਾਜੀ ਹੁੰਦਾ ਹੋਇਆ ਵੀ ਸ਼ਰਾਬ ਪੀਂਦਾ ਹੈ, ਮੀਟ ਖਾਂਦਾ ਹੈ, ਅਫੀਮ ਖਾਂਦਾ ਹੈ, ਤਾਂ ਆਰੀਆ ਸਮਾਜ ਦਾ ਇਹਨਾਂ ਕੀ ਲੈਣਾ ਦੇਣਾ? ਹੁਣ ਜੇ ਕੋਈ ਅਜਿਹੇ ਬੰਦੇ ਨੂੰ ਦੇਖ ਕੇ ਇਹਨਾਂ ਚੀਜ਼ਾਂ ਨੂੰ ਹੀ ਆਰੀਆ ਸਮਾਜ ਨਾਲ ਜੋੜ ਦੇਵੇ ਤਾਂ ਅਨਿਆਏ ਹੈ ਨਾ। ਬਿਲਕੁਲ ਇਸੇ ਤਰ੍ਹਾਂ ਹੀ ਇਸਲਾਮ ਵਿੱਚ ਜਿਹੜੇ ਸੰਵਿਧਾਨ ਜਿਹੜੇ ਸਭ ਤੋਂ ਵੱਡੇ ਗੁਨਾਹ ਨੇ, ਉਹਨਾਂ ਵਿੱਚੋਂ ਇੱਕ ਸਭ ਤੋਂ ਵੱਡਾ ਗੁਨਾਹ ਕਿਸੇ ਨਿਰਦੋਸ਼ ਇਨਸਾਨ ਦੀ, ਕਿਸੇ ਬੇਗੁਨਾਹ ਇਨਸਾਨ ਦੀ ਹੱਤਿਆ ਕਰਨਾ ਹੈ। ਤੇ ਕੁਰਾਨ ਸ਼ਰੀਫ ਸਾਡਾ ਇਸਲਾਮ ਮੁਸਲਮਾਨਾਂ ਦਾ ਸੰਵਿਧਾਨ ਹੈ, ਉਹਦਾ ਇੱਕ ਚੈਪਟਰ ਹੈ, ਅਧਿਆਇ ਹੈ, ਅਧਿਆਇ ਅਲ ਮਾਇਦਾ, ਅਧਿਆਇ ਨੰਬਰ 5 ਤੇ ਆਇਤ ਨੰਬਰ ਜਾਂ ਵਰਸ ਨੰਬਰ 32, ਅੰਨਾਹੂ ਮਨ ਕਤਲਾ ਨਫਸਮ ਬਿਗੈਰ ਨਫਸਿਨ ਔ ਫਸਾਦਿਨ ਫਿਲ ਅਰਜ਼ੀ ਫਕਅੰਨਮਾ ਕਤਲ ਅਨ-ਨਾਸਾ ਜਮੀਆ, ਅੱਗੇ ਤੱਕ ਚੱਲਦੀ ਹੈ। ਜਿਸ ਨੇ ਕਿਸੇ ਬੇਗੁਨਾਹ ਇਨਸਾਨ ਦੀ, ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਉਸਨੇ ਸਾਰੀ ਇਨਸਾਨੀਅਤ ਦੀ ਹੱਤਿਆ ਕਰਤੀ। ਔਰ ਜਿਸ ਨੇ ਕਿਸੇ ਨਿਰਦੋਸ਼ ਜਾਂ ਬੇਗੁਨਾਹ ਇਨਸਾਨ ਨੂੰ ਬਚਾਇਆ, ਉਹਨੇ ਸਾਰੀ ਇਨਸਾਨੀਅਤ ਨੂੰ ਬਚਾ ਲਿਆ। ਤੇ ਹੁਣ ਜਿਹੜਾ ਇਹ ਕਾਂਡ ਹੋਇਆ ਹੈ, ਅਸੀਂ ਇਹਦਾ ਇੱਕ ਰੁਖ ਨੂੰ ਦੇਖ ਰਹੇ ਹਾਂ। ਬੇਸ਼ੱਕ ਮੈਂ ਅਕਸਰ ਕਹਿੰਦਾ ਹੁੰਦਾ, ਜਿਹੜਾ ਆਤੰਕਵਾਦੀ ਹੈ ਉਹ ਕਿਸੇ ਵੀ ਧਰਮ, ਕਿਸੇ ਵੀ ਭੇਸ 'ਚ ਆ ਸਕਦਾ ਹੈ। ਅਗਰ ਉਹ ਮੁਸਲਮਾਨਾਂ ਦੇ ਭੇਸ 'ਚ ਹੈ ਤਾਂ ਉਹਨੂੰ ਕਦੇ ਵੀ ਇਸਲਾਮ ਨਾਲ ਜਾਂ ਮੁਸਲਮਾਨ ਕੌਮ ਨਾਲ ਜੋੜ ਕੇ ਵੇਖਿਆ ਜਾਣਾ ਚਾਹੀਦਾ। ਜੇ ਉਹ ਸਿੱਖੀ ਦੇ ਭੇਸ 'ਚ ਹੈ ਤਾਂ ਉਹਨੂੰ ਸਿੱਖੀ ਨਾਲ, ਜੇ ਉਹ ਹਿੰਦੂ ਦੇ ਭੇਸ 'ਚ ਹੈ ਤਾਂ ਉਹਨੂੰ ਹਿੰਦੂ ਧਰਮ ਨਾਲ, ਜੇ ਉਹ ਈਸਾਈ ਦੇ ਭੇਸ 'ਚ ਹੈ ਤਾਂ ਉਹਨੂੰ ਈਸਾਈਅਤ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ, ਕਿਉਂਕਿ ਆਤੰਕਵਾਦੀ ਦਾ ਕੋਈ ਧਰਮ ਹੀ ਨਹੀਂ ਹੁੰਦਾ। ਬਲਕਿ ਮੈਂ ਉਹਨੂੰ ਕਹਿਣਾ ਹੁੰਦਾ ਅਕਸਰ ਕਿ ਉਹ ਤਾਂ ਕਿਰਾਏ ਦੇ ਕਾਤਲ ਹੁੰਦੇ ਨੇ ਜਾਂ ਕਰਿੰਦੇ ਹੁੰਦੇ ਨੇ, ਜਿਹਨਾਂ ਦੇ ਪਿੱਛੇ ਕੋਈ ਕੰਮ ਕਰ ਰਿਹਾ ਹੁੰਦਾ ਹੈ। ਤੇ ਜਿਹੜਾ ਕਰਾਉਂਦਾ ਹੈ, ਅਸਲ ਤਾਂ ਇਹਨਾਂ ਤੋਂ ਜ਼ਿਆਦਾ ਉਹਨਾਂ ਨੂੰ ਫੜਨ ਦੀ ਲੋੜ ਹੈ ਜਿਹੜੇ ਸਾਡੇ ਆਤੰਕੀ ਸਾਡੇ ਦੇਸ਼ 'ਚ ਹਮਲੇ ਹੋ ਰਹੇ ਨੇ, ਸਾਡੇ ਦੇਸ਼ ਨੂੰ, ਸਾਡੇ ਦੇਸ਼ ਦੇ ਅਮਨ ਨੂੰ, ਸ਼ਾਂਤੀ ਨੂੰ, ਭਾਈਚਾਰਕ ਸਾਂਝ ਨੂੰ ਵਿਗਾੜ ਰਹੇ ਨੇ ਔਰ ਅਫਰਾ ਤਫਰੀ ਫੈਲਾ ਰਹੇ ਨੇ, ਸਾਡੇ ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਇਹ ਆਤੰਕੀਆਂ ਦੇ ਨਾਲ ਨਾਲ ਉਹਨਾਂ ਦੇ ਆਕਾ, ਜਿਹੜੇ ਉਹਨਾਂ ਦੇ ਮਾਲਕ ਨੇ, ਜਿਹਨਾਂ ਤੋਂ ਇਹ ਕੰਮ ਹੋ ਰਿਹਾ, ਉਹਨਾਂ ਨੂੰ ਵੀ ਖਤਮ ਕਰਨ ਦੀ ਲੋੜ ਹੈ। ਜਿਹੜੀ ਤੁਸੀਂ ਗੱਲ ਕੀਤੀ ਇਸਲਾਮ ਦੇ ਬਾਰੇ, ਇਸਲਾਮ 'ਚ ਤਾਂ ਇੱਕ ਸਿੱਖਿਆ ਹੈ ਹੋਰ, ਇਹ ਮੈਂ ਦੱਸ ਹੀ ਦਿੱਤਾ ਤੁਹਾਨੂੰ। ਇਹ ਸਿੱਖਿਆ ਤੋਂ ਬਾਅਦ ਇਹ ਮੈਂ ਕਹਿ ਸਕਦਾ ਵੀ ਜਿਸ ਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਉਹ ਸਭ ਕੁਝ ਹੋ ਸਕਦਾ ਹੈ, ਮੁਸਲਮਾਨ ਨਹੀਂ ਹੋ ਸਕਦਾ, ਸੱਚਾ ਅਸਲੀ ਮੁਸਲਮਾਨ ਨਹੀਂ ਹੋ ਸਕਦਾ। ਜਿਸ ਧਰਮ ਦੀ ਸਿੱਖਿਆ ਹੈ ਕਿ ਮੁਸਲਮਾਨ ਨਹੀਂ ਜਿਹਦਾ ਗੁਆਂਢੀ, ਜਿਹੜਾ ਆਪ ਢਿੱਡ ਭਰ ਕੇ ਖਾ ਲਵੇ, ਉਹਦਾ ਗੁਆਂਢੀ ਭੁੱਖਾ ਸੋਵੇ, ਗੁਆਂਢੀ ਕਿਸੇ ਧਰਮ ਦਾ ਹੋ ਸਕਦਾ। ਜਿਸ ਇਸਲਾਮ ਦੀ ਸਿੱਖਿਆ ਹੈ ਕਿ ਉਹ ਮੁਸਲਮਾਨ ਨਹੀਂ ਜਿਸ ਤੋਂ ਉਸਦਾ ਗੁਆਂਢੀ ਦੁਖੀ ਹੋਵੇ, ਹੱਥੋਂ ਤੋਂ ਨਹੀਂ, ਅਗਰ ਉਹ ਮੂੰਹ ਤੋਂ ਵੀ ਦੁਖੀ ਕਰਦਾ ਹੈ, ਤੇ ਜਿਹੜਾ ਇਸਲਾਮ ਧਰਮ ਇਹ ਕਹਿ ਰਿਹਾ ਹੈ, ਉਹ ਕਿਸੇ ਨਿਰਦੋਸ਼ ਦੀ ਹੱਤਿਆ ਨੂੰ ਕਿਵੇਂ ਸਹਿਣ ਕਰ ਸਕਦਾ ਹੈਗਾ? ਤੇ ਇਸ ਕਰਕੇ ਇਸ ਕਾਰਵਾਈ ਨੂੰ ਇਸਲਾਮ ਨਾਲ ਜਾਂ ਮੁਸਲਮਾਨਾਂ ਨਾਲ ਜੋੜਨਾ ਬਿਲਕੁਲ ਗਲਤ ਹੈ, ਕਿਉਂਕਿ ਜੇ ਇੱਕ ਪਾਸੇ ਜਿਹੜੇ ਆਤੰਕੀ ਸੀ ਉਹ ਮੁਸਲਮਾਨਾਂ ਦੇ ਭੇਸ 'ਚ ਨੇ ਜਾਂ ਉਹ ਪੁੱਛ ਪੁੱਛ ਕੇ ਨਾਮ ਮਾਰ ਰਹੇ ਤੇ, ਤੇ ਦੂਸਰਾ ਬੰਦਾ ਜਿਹੜਾ ਆਦਿਲ ਸ਼ਾਹ ਹੁਸੈਨ, ਜਿਹੜਾ ਆਪਣੀ ਜਾਨ ਪਰ ਖੇਲ ਗਿਆ, ਆਪਣੇ ਲਈ ਮਰਨਾ, ਆਪਣੀ ਕੌਮ ਲਈ ਮਰਨਾ, ਆਪਣੇ ਧਰਮ ਲਈ ਮਰਨਾ ਤਾਂ ਹਰ ਮਰਦਾ ਹੈ, ਲੇਕਿਨ ਦੂਸਰੇ ਲਈ ਮਰਨਾ, ਇਤਿਹਾਸ 'ਚ ਇਹੋ ਜਿਹੀਆਂ ਉਦਾਹਰਨਾਂ ਬਹੁਤ ਘੱਟ ਮਿਲਦੀਆਂ ਨੇ। ਆਦਿਲ ਹੁਸੈਨ ਵੀ ਉਹੀ ਧਰਮ ਦਾ ਸੀ ਨਾ। ਜੇ ਮਾਰਨ ਵਾਲੇ ਨੂੰ ਅਸੀਂ ਆਤੰਕੀਆਂ ਨੂੰ ਜੋੜ ਰਹੇ ਹਾਂ ਮੁਸਲਮਾਨਾਂ ਨਾਲ, ਹਾਲਾਂਕਿ ਉਹ ਆਤੰਕੀ ਮੁਸਲਮਾਨਾਂ ਦੇ ਭੇਸ 'ਚ ਤੇ, ਪਤਾ ਨਹੀਂ ਕੌਣ ਥੇ ਉਹ। ਐਸੇ ਕਿੰਨੇ ਵਾਕਿਆਤ ਉਹਦੇ ਪਿੱਛੇ ਜੇ ਇੱਕ ਮੰਦਰ 'ਚ ਇੱਕ ਹਿੰਦੂ ਬੁਰਕੇ ਔਰਤ ਔਰ ਆਦਮੀ ਬੁਰਕਾ ਲੱਤਾ ਹੋਇਆ, ਮੀਟ ਸਿੱਟਦਾ ਹੋਇਆ ਫੜਿਆ ਗਿਆ, ਤਾਂ ਜਦ ਬੁਰਕਾ ਉਤਾਰਿਆ ਗਿਆ, ਬੰਦਾ ਸੀ ਉਹ ਹਿੰਦੂ ਸੀ।
ਇਹ ਸਰ ਜਿਹੜੇ ਆਪਾਂ ਗੱਲ ਕਰ ਰਹੇ ਹਾਂ, ਇਹ ਕਿਤੇ ਨਾ ਕਿਤੇ ਜਸਟੀਫਿਕੇਸ਼ਨ ਤਾਂ ਨਹੀਂ ਹੈਗੀ? ਜਿਵੇਂ ਆਪਾਂ ਗੱਲ ਕਰ ਰਹੇ ਹਾਂ ਵੀ ਚਲੋ ਠੀਕ ਹੈ ਜੀ, ਇਹ ਮੁਸਲਮਾਨ ਧਰਮ ਨਾਲ ਜੋੜਿਆ ਜਾਂਦਾ, ਸ਼ਾਇਦ ਮਤਲਬ ਸੁਭਾਵਿਕ ਹੈ ਕਿ ਆਪਾਂ ਉਹਨੂੰ ਕਾਊਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਤਾਂ ਨਹੀਂ ਲੱਗ ਰਿਹਾ ਤੁਹਾਨੂੰ?
ਦੇਖੋ, ਮੈਂ ਕਾਊਂਟਰ ਕਰਨ ਦੀ ਕੋਸ਼ਿਸ਼ ਕਰਦਾ, ਮੈਂ ਦੱਸਿਆ ਵੀ ਇਹ ਸੰਵਿਧਾਨ ਹੈ ਨਾ, ਇਹ ਆਏ ਦਿਨ ਵਾਕਿਆਤ ਹੁੰਦੇ ਨੇ, ਆਪਾਂ ਦੇਖਦੇ ਹਾਂ। ਤੁਸੀਂ ਗੱਲ ਕੀਤੀ ਹੈ ਵੀ ਮੈਂ ਡਿਫੈਂਡ ਕਰਨ ਦੀ ਤਾਂ ਨਹੀਂ ਕੋਸ਼ਿਸ਼ ਕਰ ਰਿਹਾ ਵੀ ਇਸਲਾਮ ਦੀ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਜਿਹੜਾ ਧਰਮ ਉਹ ਮਾਰਨ ਵਾਲਿਆਂ ਦਾ ਦੱਸਿਆ ਜਾ ਰਿਹਾ ਹੈ, ਮੈਂ ਕੋਈ ਕਨਫਰਮ ਨਹੀਂ ਉਹ ਕਿਸ ਧਰਮ ਦੇ ਸੀ। ਜਿਹੜਾ ਧਰਮ ਮਾਰਨ ਵਾਲਿਆਂ ਦਾ ਆਤੰਕੀਆਂ ਨੂੰ ਦੱਸਿਆ ਜਾ ਰਿਹਾ ਹੈ, ਉਹੀ ਧਰਮ ਦਾ ਹੀ ਆਦਿਲ ਹੁਸੈਨ ਸੀ ਜਿਹਨੇ ਉਹਨਾਂ ਸੈਲਾਨੀਆਂ ਨੂੰ ਜਿਹੜੇ ਹਿੰਦੂ ਥੇ ਬਚਾਉਣ ਲਈ ਆਪਣੀ ਜਾਨ ਦੇ ਦਿੱਤੀ। ਉਹੀ ਧਰਮ ਉਹਨਾਂ ਲੋਕਾਂ ਦਾ ਸੀ ਜਿਹੜੇ ਫੱਟੜ ਹੋਏ ਬੰਦਿਆਂ ਨੂੰ ਆਪਣੇ ਮੋਢੇ ਚੁੱਕ ਚੁੱਕ ਕੇ ਲੈ ਕੇ ਆ ਰਹੇ ਤੇ। ਉਹੀ ਧਰਮ ਉਹਨਾਂ ਲੋਕਾਂ ਦਾ ਸੀ ਜਿਹੜੇ ਆਪਣੇ ਊਠਾਂ ਖੱਚਰਾਂ ਤੇ ਬਿਠਾ ਬਿਠਾ ਕੇ, ਘੋੜਿਆਂ ਤੇ ਬਿਠਾ ਬਿਠਾ ਕੇ ਜ਼ਖਮੀਆਂ ਨੂੰ ਹਸਪਤਾਲ 'ਚ ਲੈ ਕੇ ਗਏ। ਉਹੀ ਧਰਮ ਉਹਨਾਂ ਲੋਕਾਂ ਦਾ ਸੀ, ਉਹ ਕਸ਼ਮੀਰ ਦਾ ਲੋਕਾਂ ਦਾ, ਜਿਹੜਾ ਨੇ ਸਾਰਾ ਦਿਨ ਦੂਸਰੇ ਦਿਨ ਸ਼ਹਿਰ ਨੂੰ ਬੰਦ ਰੱਖਿਆ। ਤੇ ਫਿਰ ਅਗਰ ਇਹ ਇਸਲਾਮੀ ਕੰਮ ਹੁੰਦਾ, ਇਹ ਮੁਸਲਮਾਨਾਂ ਦਾ ਕੰਮ ਹੁੰਦਾ, ਤਾਂ ਉਹ ਇਹ ਕੰਮ ਕਿਉਂ ਕਰਦੇ? ਉਹ ਆਪਣੀ ਜਾਨਾਂ ਕਿਉਂ ਦਿੰਦੇ? ਉਹ ਆਪਣੇ ਕਾਰੋਬਾਰ ਕਿਉਂ ਬੰਦ ਕਰਦੇ? ਇਸ ਤੋਂ ਹਟ ਕੇ, ਧਰਮ ਤੋਂ ਹਟ ਕੇ ਗੱਲ ਕਰਦੇ ਹਾਂ, ਉਹਨਾਂ ਦਾ ਤਾਂ ਕਾਰੋਬਾਰ ਹੀ Tourist ਤੇ ਹੈ। ਕੌਣ ਚਾਹੂਗਾ ਮੇਰਾ ਨੁਕਸਾਨ ਹੋ ਜਾਵੇ? ਔਰ ਫਿਰ ਇਸਲਾਮ 'ਚ ਸਿੱਖਿਆ ਹੈ ਕਿ ਤੁਸੀਂ, ਮੈਂ ਇੱਕ ਹੋਰ ਉਦਾਹਰਨ ਦੇ ਦੇਵਾਂ, ਤੁਸੀਂ ਤੋਂ ਅੰਦਾਜ਼ਾ ਲਾ ਸਕਦੇ ਹੋ। ਇਸਲਾਮ ਦੀ ਕੁਰਾਨ 'ਚ ਸਿੱਖਿਆ ਹੈ ਵੀ ਜਿਸ ਨੇ ਇੱਕ ਜੱਗ ਪਾਣੀ ਦੀ ਥਾਂ ਦੂਜਾ ਜੱਗ ਐਵੇਂ ਹੀ ਅਜਾਈਂ ਬਹਾਤਾ, ਉਹਨੇ ਇਹ ਫਜ਼ੂਲ ਖਰਚੀ ਕੀਤੀ ਹੈ, ਔਰ ਫਜ਼ੂਲ ਖਰਚ ਕਰਨ ਵਾਲੇ ਨੂੰ ਇਸਲਾਮ ਸ਼ੈਤਾਨ ਦਾ ਭਰਾ ਕਹਿੰਦਾ ਹੈ। ਜਿਹੜਾ ਧਰਮ ਇੱਕ ਜੱਗ ਪਾਣੀ ਦਾ ਵੀ ਫਜ਼ੂਲ ਬਹਾਉਣ ਦੀ, ਅਜਾਈਂ ਬਹਾਉਣ ਦੀ ਇਜਾਜ਼ਤ ਨਹੀਂ ਦਿੰਦਾ, ਉਹ ਕਿਸੇ ਨਿਰਦੋਸ਼ ਇਨਸਾਨ ਦਾ ਖੂਨ ਬਹਾਉਣ ਦੀ ਕਿਵੇਂ ਇਜਾਜ਼ਤ ਦੇ ਸਕਦਾ ਹੈ? ਇਸ ਲਈ ਮੈਂ ਕਹਿਣਾ, ਇਹ ਜਿਹੜੇ ਇਹ ਕਾਰਵਾਈ ਕਰਨ ਵਾਲੇ ਆਤੰਕੀ ਨੇ, ਕਿਰਾਏ ਦੇ ਕਾਤਲ ਨੇ, ਕਰਿੰਦੇ ਨੇ ਉਹਨਾਂ ਲੋਕਾਂ ਦੇ, ਇਹ ਹੈਵਾਨ, ਭੇੜੀਏ ਜੋ ਨੇ, ਇਹ ਇਨਸਾਨੀਅਤ ਤੇ ਕਲੰਕ ਲਾਉਣ ਵਾਲੇ ਇਹ ਜਿਹੜੇ ਲੋਕ ਨੇ, ਜਿਹਨਾਂ ਨੇ ਮੁਸਲਮਾਨਾਂ ਦਾ ਰੂਪ ਧਾਰਨ ਕੀਤਾ ਹੋਇਆ ਸੀ, ਸਰਕਾਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ ਤਾਂ ਕਿ ਫਿਰ ਤੋਂ ਕਿਸੇ ਐਸੇ ਅਜਿਹੇ ਬੰਦੇ ਨੂੰ, ਕਿਸੇ ਅਜਿਹੇ ਆਤੰਕੀ ਨੂੰ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਦੁਹਰਾਉਣ ਦਾ ਮੌਕਾ ਨਾ ਮਿਲ ਸਕੇ।
ਜੀ, ਔਰ ਇੱਕ ਸਰ ਇੱਥੇ ਮੈਂ ਹੋਰ ਗੱਲ ਪੁੱਛੂੰਗਾ ਕਿ ਇੱਥੇ ਬਹੁਤ ਸਾਰੀਆਂ ਮਤਲਬ ਘਟਨਾਵਾਂ ਹੁੰਦੀਆਂ ਨੇ, ਬਹੁਤ ਸਾਰੀਆਂ ਘਟਨਾਵਾਂ ਨੂੰ ਆਪਾਂ ਗੱਲ ਕਰੀਏ ਕਿ ਇਹ ਪਿਕਚਰਾਈਜ਼ ਕੀਤਾ ਜਾਂਦਾ ਕਿ ਮਤਲਬ ਕੋਈ ਗੁੰਡਾ ਦਿਖਾਉਣਾ ਹੈ, ਕੋਈ ਆਤੰਕਵਾਦੀ ਦਿਖਾਉਣਾ ਹੈ, ਫਿਲਮਾਂ ਦੀ ਗੱਲ ਕਰਦਾ, ਪੋਰਟਰੇ ਕੀਤਾ ਜਾਂਦਾ ਕਿ ਇੱਕ ਟੋਪੀ ਦੇ ਦਿੱਤੀ, ਉਹਦੇ ਇੱਕ ਮੋਢੇ ਦੇ ਉੱਪਰ ਰੁਮਾਲ ਰੱਖਤਾ, ਮਤਲਬ ਇੱਕ ਛਾਪ ਬਣਾਤੀ। ਲੇਕਿਨ ਇਸ ਗੱਲ ਨੂੰ ਅੱਜ ਤੱਕ ਕਿਸੇ ਵੀ ਇਸਲਾਮੀ ਸਕਾਲਰ ਨੇ, ਕਿਸੇ ਵੀ ਮਤਲਬ ਮੁਸਲਿਮ ਪੋਲੀਟੀਕਲ ਬੰਦੇ ਨੇ ਕਾਊਂਟਰ ਨਹੀਂ ਕੀਤਾ। ਕੀ ਤੁਹਾਨੂੰ ਲੱਗਦਾ ਹੈ ਕਿ ਮਤਲਬ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਮਤਲਬ ਇੰਪੈਕਟ ਪਾਉਂਦੀਆਂ ਨੇ ਔਰ ਉਹੀ ਚੀਜ਼ਾਂ ਨੂੰ ਦਰਸਾਉਂਦੀਆਂ ਨੇ ਜੋ ਹੋਇਆ?
ਦੇਖੋ, ਅਕਸਰ ਇਹ ਜਿਹੜੇ ਘਟਨਾਵਾਂ ਹੁੰਦੀਆਂ ਨੇ, ਉਹਦੇ ਸਿਰਫ 1-2% ਸਹੀ ਜਾਣਦੇ ਹੁੰਦੇ ਨੇ। ਬਾਕੀ ਲੋਕ ਜਿਹੜੇ 98% ਲੋਕ ਨੇ, ਉਹ ਨੇ ਜਿਹੜਾ ਮੀਡੀਆ ਪਰ ਦੇਖਦੇ ਨੇ, ਉਸ ਚੀਜ਼ ਨੂੰ ਯਕੀਨ ਕਰ ਲੈਂਦੇ ਨੇ।
ਇਹੀ ਹੁੰਦਾ ਇਹਦੇ ਵਿੱਚ। ਅਸੀਂ ਉਹ ਘਟਨਾਵਾਂ ਤਾਂ ਜਿਹੜੀਆਂ ਹੁੰਦੀਆਂ ਨੇ, ਮੈਂ ਤੁਹਾਨੂੰ ਉਦਾਹਰਨ ਦਿੰਦਾ ਕਿਵੇਂ ਹੁੰਦਾ ਹੈ। ਇੱਕ ਲੜਕੀ ਮੁਸਲਮਾਨਾਂ ਦੀ ਕਿਸੇ ਮੁਸਲਮਾਨ ਲੜਕੇ ਨਾਲ ਭੱਜ ਗਈ ਤਾਂ ਉਹ ਧਾਰਮਿਕ ਨਹੀਂ ਬਣਦੀ, ਕੌਮੀ ਨਹੀਂ ਬਣਦੀ। ਅਗਲਾ ਕਹਿੰਦਾ ਉਹ ਫਲਾਣੇ ਦਾ ਮੁੰਡਾ ਭਜਾ ਕੇ ਲੈ ਗਿਆ। ਜੇ ਉਹ ਲੜਕੀ ਕਿਸੇ ਹਿੰਦੂ ਦੇ ਨਾਲ ਭੱਜ ਜਾਵੇ ਤਾਂ ਇਸਲਾਮ ਖਤਰੇ 'ਚ ਆ ਜਾਂਦਾ ਹੈ। ਮੁਸਲਮਾਨ ਸਾਡੇ ਜੀ ਹਿੰਦੂਆਂ ਨੇ ਐਂ ਕਰਤਾ। ਜੇ ਹਿੰਦੂ ਲੜਕੀ ਕਿਸੇ ਸਿੱਖ ਨਾਲ, ਮੁਸਲਮਾਨ ਨਾਲ ਚਲੀ ਜਾਵੇ ਤਾਂ ਇਹ ਹੁੰਦਾ ਹੈ। ਇਹ ਜਿਹੜੀ ਚੀਜ਼ਾਂ ਨੇ ਨਾ, ਹਰ ਜਗ੍ਹਾ ਬੁਰਾਈਆਂ ਹੁੰਦੀਆਂ ਨੇ, ਕਿਉਂਕਿ ਕੋਈ ਵੀ ਕੌਮ ਸਾਰੀ ਦੀ ਸਾਰੀ ਚੰਗੀ ਨਹੀਂ ਹੁੰਦੀ, ਸਾਰੀ ਸਾਰੀ ਬੁਰੀ ਨਹੀਂ। ਹਰ ਇੱਕ ਕੌਮ 'ਚ ਚੰਗੇ ਮੰਦੇ, ਸਿਆਣੇ ਮੂਰਖ, ਵਿਦਵਾਨ ਤੇ ਅਨਪੜ੍ਹ, ਗਰੀਬ ਤੇ ਅਮੀਰ, ਨੇਕ ਤੇ ਬੁਰੇ ਆਦਮੀ ਹੁੰਦੇ ਨੇ। ਇੱਕ ਆਦਮੀ ਦੀ ਨੇਕੀ ਤੋਂ ਸਾਰੀ ਕੌਮ ਨੇਕ ਨਹੀਂ ਬਣ ਜਾਂਦੀ ਤੇ ਇੱਕ ਆਦਮੀ ਦੀ ਬੁਰਾਈ ਤੋਂ ਸਾਰੀ ਕੌਮ ਬੁਰੀ ਨਹੀਂ ਹੋ ਸਕਦੀ।
ਜੀ, ਔਰ ਬਤੌਰ ਮੁਸਲਮਾਨ ਸਰ, ਅੱਜ ਤੁਹਾਡੀ ਕੀ ਫੀਲਿੰਗ ਹੈ? ਮਤਲਬ ਜਿਹੜਾ ਹੈਗਾ ਉੱਥੇ 27 ਕੈਜੁਅਲਿਟੀਜ਼ ਹੋਈਆਂ, 27 28 ਜੋ ਵੀ ਮਤਲਬ ਉੱਥੇ ਸ਼ਹਾਦਤਾਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਮੁਸਲਿਮ ਵੀ ਹੈ।
ਮੁਸਲਿਮ ਵੀ ਹੈ।
ਆਪਾਂ ਕਹਿ ਰਹੇ ਬਤੌਰ ਮੁਸਲਿਮ ਤੁਹਾਡਾ ਕੀ ਸੋਚਣਾ ਹੈ, ਮਤਲਬ ਇਸ ਘਟਨਾ ਤੋਂ ਬਾਅਦ ਸਰਕਾਰ ਨੂੰ ਕੀ ਕਦਮ ਲੈਣਾ ਚਾਹੀਦਾ ਹੈ?
ਦੇਖੋ, ਸੋਚਣਾ ਤਾਂ ਮੇਰਾ ਉਹੀ ਹੈ ਜੋ ਇੱਕ ਇਨਸਾਨ, ਮੇਰੇ ਖਿਆਲ ਮੈਂ ਉਹੀ ਸੋਚ ਰਿਹਾ ਜਿਸ ਤਰ੍ਹਾਂ ਉਹ ਮਰਨ ਵਾਲਿਆਂ ਦੇ ਮਾਂ-ਬਾਪ ਸੋਚ ਰਹੇ ਨੇ, ਕਿਉਂਕਿ ਇਸਲਾਮ ਦੀ ਸਿੱਖਿਆ ਹੀ ਹੁੰਦਾ ਹੈ, ਕਿਉਂਕਿ ਇਸਲਾਮ ਦੀ ਸਿੱਖਿਆ ਹੈ ਕਿ ਰੱਬ ਨੇ, ਉਹ ਅਕਾਲ ਪੁਰਖ ਨੇ, ਪਰਮਾਤਮਾ ਨੇ ਸਾਰੀ ਦੁਨੀਆ ਦੇ ਲੋਕਾਂ ਨੂੰ ਜਿਹੜੇ ਮੁੱਢਲੇ ਮਾਂ-ਬਾਪ ਥੇ ਉਹ ਇੱਕ ਸੀਗੇ। ਜਿਹੜੀ ਸਾਰੀ ਦੁਨੀਆ ਦੇ ਜਿਹੜੇ ਇਨਸਾਨ ਨੇ, ਚਾਹੇ ਕਿਸੇ ਧਰਮ, ਕੌਮ, ਇਲਾਕੇ ਨਾਲ ਸੰਬੰਧ ਰੱਖਦੇ ਨੇ, ਉਹ ਇੱਕ ਮਾਂ-ਬਾਪ ਦੇ ਮੁੱਢਲਿਆਂ ਦੀ ਔਲਾਦ ਹੈ। ਇਸ ਲਈ ਸਾਰੇ ਅਸੀਂ ਭੈਣ ਭਰਾ, ਸਾਨੂੰ ਉਸ ਤਰ੍ਹਾਂ ਹੀ ਫੀਲ ਹੋਣਾ ਚਾਹੀਦਾ ਹੈ ਜਿਸ ਤਰ੍ਹਾਂ ਮਰਨ ਵਾਲਿਆਂ ਦੇ ਮਾਂ-ਬਾਪਾਂ ਨੂੰ ਭੈਣ ਭਾਈ ਨੂੰ ਫੀਲ ਹੋ ਰਿਹਾ, ਉਸ ਤਰ੍ਹਾਂ ਹੀ ਮਹਿਸੂਸ ਕਰ ਰਹੇ ਹਾਂ। ਇਸਲਾਮ ਹੀ ਸਿੱਖਿਆ ਦਿੰਦਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਆਤੰਕੀਆਂ ਨੂੰ ਗਵਰਨਮੈਂਟ ਤਲਾਸ਼ ਕਰਕੇ, ਸਰਕਾਰ ਤਲਾਸ਼ ਕਰਕੇ ਸਖਤ ਤੋਂ ਸਖਤ ਸਜ਼ਾ ਦੇਵੇ। ਇਕੱਲੇ ਉਹਨਾਂ ਨੂੰ ਨਹੀਂ, ਜਿਹੜੇ ਲੋਕ ਕਰਾ ਰਹੇ ਨੇ, ਕਿਉਂਕਿ ਕਰਿੰਦੇ ਨੇ ਇਹ ਲੋਕ। ਅਸਲ ਇਹਦੇ ਪਿੱਛੇ ਤਾਂ ਕੋਈ ਹੋਰ ਤਾਕਤਾਂ ਕੰਮ ਕਰ ਰਹੀਆਂ ਜਿਹੜੇ ਸਾਡੇ ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ। ਸਾਡੇ ਹਿੰਦੁਸਤਾਨ 'ਚ, ਸਾਡੇ ਭਾਰਤ 'ਚ ਹਿੰਦੂ ਮੁਸਲਮ ਕਰਕੇ ਸਾਡੀ ਯੂਨਿਟੀ ਨੂੰ, ਸਾਡੀ ਮੁਹੱਬਤ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ।
ਇਹਦੇ ਵਿੱਚ ਜੋ ਤਾਰਾਂ ਦੀਆਂ ਜੁੜਦੀਆਂ ਦਿਖਦੀਆਂ ਨੇ ਕਿ Pakistan ਦੇ ਨਾਲ ਜੋ ਅੱਜ ਦੀ ਆਪਾਂ ਕਹੀਏ ਕਿ ਆਪਾਂ ਜੰਗ ਦੇ ਮਤਲਬ ਇੱਕ ਕਗਾਰ ਦੇ ਉੱਪਰ ਆ, ਇਧਰੋਂ ਮਤਲਬ ਸਟੇਟਮੈਂਟ ਸਾਰੀਆਂ ਮੀਡੀਆ ਆਪਾਂ ਦੇਖਦੇ ਆ ਕਿ ਭਰਿਆ ਪਿਆ ਅੱਜ ਦੀ ਡੇਟ ਦੇ ਵਿੱਚ, ਉਧਰੋਂ ਜਿਹੜਾ ਹੈਗਾ ਉਹ ਵੀ ਕਾਊਂਟਰ ਕਰ ਰਹੇ ਨੂੰ ਕਹਿੰਦੇ ਅਸੀਂ ਵੀ ਤਿਆਰ ਆ। ਮਤਲਬ ਇਹ ਜਿਹੜੀ ਘਟਨਾ ਇਹ ਕਿਤੇ ਮਤਲਬ ਇੱਕ ਬੜੇ ਮਤਲਬ ਜੰਗ ਦਾ ਰੂਪ ਧਾਰ ਸਕਦੀ ਹੈ, ਇਹਦੇ ਤੇ ਕੀ ਕਹੋਗੇ ਸਰ?
ਦੇਖੋ, ਪਤਾ ਕੀ ਗੱਲ ਹੈ, ਇਹ ਕਿਹਾ ਗਿਆ ਇਸਲਾਮ ਦੀ ਇੱਕ ਸਿੱਖਿਆ ਹੈ ਵੀ ਜੋ ਤੁਸੀਂ ਕਰਨ ਜਾ ਰਹੇ ਹੋ ਪਹਿਲਾਂ ਉਹਦੀ ਇਨਕੁਆਇਰੀ ਕਰ ਲਓ, ਉਹਦੀ ਛਾਣਬੀਣ ਕਰ ਲਓ ਵੀ ਸੱਚਾਈ ਕੀ ਹੈ। ਇਹ ਜ਼ਰੂਰ ਹੈ ਚਾਹੇ ਇਹਦਾ ਦੋਸ਼ੀ ਕੋਈ ਵੀ ਹੈ, ਆਤੰਕੀ ਅਸਲ ਉਹ ਤਾਂ ਕਰਿੰਦੇ ਨੇ, ਉਹ ਤਾਂ ਸੁਪਾਰੀ ਕਿਲਰ ਨੇ, ਉਹ ਤਾਂ ਕਿਰਾਏ ਦੇ ਕਾਤਲ ਨੇ। ਜ਼ਰੂਰੀ ਹੈ ਸਾਡੀ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਲੋਕ ਵੀ ਇਹਦੇ ਪਿੱਛੇ ਕੰਮ ਕਰ ਰਹੇ ਨੇ, ਜਿਨ੍ਹਾਂ ਦੇ ਇਸ਼ਾਰੇ, ਜਿਨ੍ਹਾਂ ਦੇ ਮਾਲਕਾਂ ਦੇ ਸਿਰ ਤੇ ਇਹ ਕੰਮ ਕੀਤਾ ਗਿਆ, ਅਸਲ ਤਾਂ ਉਹਨਾਂ ਨੂੰ ਮਾਰਨ ਦੀ ਜ਼ਰੂਰਤ, ਖਤਮ ਕਰਨ ਦੀ ਲੋੜ ਹੈ। ਕਿਉਂਕਿ ਇੱਕ ਕਹਾਵਤ ਹੈ, ਪਾਗਲ ਨਾ ਮਰੇ ਪਾਗਲ ਦੀ ਮਾਂ ਮਰ ਜਾਵੇ, ਜੇ ਪਾਗਲ ਮਰ ਗਿਆ ਪਾਗਲ ਮਾਂ ਫਿਰ ਜੰਮ ਦੂਗੀ। ਇਸ ਤਰ੍ਹਾਂ ਜਿਹੜੇ ਲੋਕ ਇਹ ਕੰਮ ਕਰਾ ਰਹੇ ਨੇ ਉਹਨਾਂ ਤੱਕ ਪਹੁੰਚਣ ਦੀ ਲੋੜ ਹੈ, ਉਹਨਾਂ ਦੇ ਗਿਰੇਬਾਨ ਨੂੰ ਹੱਥ ਪਾਉਣ ਦੀ ਲੋੜ ਹੈ ਤਾਂ ਕਿ ਇਹ ਘਟਨਾਵਾਂ ਨਾ ਹੋਣ। ਬਾਕੀ ਰਿਹਾ ਵੀ ਬਗੈਰ ਤਹਿਕੀਕ ਤੋਂ, ਬਗੈਰ ਕਿਸੇ ਉਹ ਤੋਂ ਕਿਸੇ ਧਰਮ ਨਾਲ ਜਾਂ ਕਿਸੇ ਕੌਮ ਨਾਲ ਜੋੜਨਾ, ਇਹ ਨਹੀਂ ਹੁੰਦਾ ਵੀ ਆਪਾਂ ਇੱਕ ਸ਼ੁਰੂ ਹੋਇਆ ਕਹਿਤਾ ਉਸ ਵੇਲੇ ਉੱਥੇ ਕੋਈ ਵੀ ਨਹੀਂ ਥਾ। ਇਹ ਵੀ ਸੁਣਿਆ ਵੀਡੀਓ ਚ ਆਉਂਦਾ ਕਿ ਉਸ ਵੇਲੇ ਤਾਂ ਲੋਕਾਂ ਨੇ ਦੂਰੋਂ ਗੋਲੀਆਂ ਚੱਲਦੀਆਂ ਸੁਣੀਆਂ ਨੇ, 15 ਮਿੰਟ ਗੋਲੀ ਚੱਲੀਆਂ ਨੇ, ਕਿਸੇ ਕੋਲ ਮੌਕਾ ਕੌਣ ਸੀ ਪੁੱਛਣ ਦਾ, ਨਾ ਉਹਨਾਂ ਕੋਲ ਆਂਤੀ ਕੋਲ ਮੌਕਾ ਹੁੰਦਾ ਹੈ। ਉਹਨਾਂ ਦਾ ਮਕਸਦ ਤਾਂ ਮਾਰਨਾ ਹੁੰਦਾ। ਜਿਵੇਂ ਇੱਕ ਮੈਂ ਉਦਾਹਰਨ ਦੇ ਦੇਵਾਂ, ਇੱਕ ਚੋਰ ਜਦ ਕਿਸੇ ਮਕਾਨ 'ਚ ਚੋਰੀ ਕਰਦਾ ਹੈ, ਉਹ ਇਹ ਨਹੀਂ ਦੇਖਦਾ ਕਿ ਇਹ ਜਿਹੜਾ ਮਕਾਨ ਜਿਹਦੀ ਮੈਂ ਚੋਰੀ ਕਰ ਰਿਹਾ ਮੇਰੇ ਧਰਮ ਵਾਲੇ ਦਾ, ਬਗਾਨੇ ਧਰਮ ਵਾਲੇ ਦਾ, ਠੀਕ ਹੈ ਨਹੀਂ? ਕਈ ਵਾਰੀ ਤਾਂ ਚੋਰ ਆਪਣੇ ਸਕੇ ਭਰਾ ਰਿਸ਼ਤੇਦਾਰਾਂ ਦੇ ਵੀ ਚੋਰੀ ਕਰ ਜਾਂਦਾ ਹੈ। ਬਸ ਉਹਦਾ ਕੰਮ ਤਾਂ ਮਾਲ ਲੁੱਟਣਾ ਹੀ ਹੁੰਦਾ ਹੈ। ਇਸ ਤਰ੍ਹਾਂ ਜਿਹੜੇ ਆਤੰਕੀ ਹੁੰਦੇ ਨੇ, ਇਹਨਾਂ ਨੂੰ ਕਿਸੇ ਧਰਮ ਔਰ ਕੌਮ ਨਾਲ ਲਗਾਉ ਨਹੀਂ ਹੁੰਦਾ। ਇਹਨਾਂ ਦਾ ਮਕਸਦ ਦਹਿਸ਼ਤ ਫੈਲਾਉਣਾ ਹੁੰਦਾ ਹੈ। ਕਿਰਾਏ ਦੇ ਕਾਤਲ ਨੇ, ਇਹਨਾਂ ਨੂੰ ਤਾਂ ਪੈਸੇ ਲੈ ਕੇ ਆਪਣਾ ਕੰਮ ਕਰਨਾ ਹੁੰਦਾ ਹੈ। ਇਸ ਕਰਕੇ ਸਾਡੇ ਇਨਸਾਨ ਬੜੇ ਸਮਝਦਾਰ ਨੇ। ਸਾਡੇ ਲੋਕਾਂ ਨੂੰ ਅਕਸਰ ਮੈਜੋਰਟੀ ਲੋਕ ਉਹ ਨੇ ਜਿਹੜੇ ਇਹ ਚੀਜ਼ਾਂ 'ਚ ਨਹੀਂ ਪੈਂਦੇ, ਲੇਕਿਨ ਜਿਹੜੇ ਲੋਕ ਹਿੰਦੂ ਮੁਸਲਮਾਨ ਕਰਦੇ ਨੇ, ਇਹਦੇ ਵਿੱਚ ਇਹ ਹੈ ਵੀ ਅਸੀਂ ਉਸੇ ਟਹਿਣੇ ਨੂੰ ਅੱਗ ਲਾ ਰਹੇ ਹਾਂ, ਕੱਟ ਰਹੇ ਹਾਂ ਜਿਹਦੇ ਪਰ ਅਸੀਂ ਬੈਠੇ ਹਾਂ। ਇਨਸਾਨੀਅਤ ਇੱਕ ਸਾਡੇ ਵਾਸਤੇ ਬੜੀ ਚੀਜ਼ ਹੈ। ਇਨਸਾਨ ਕੋਈ ਧਰਮ ਵੀ ਵਿੱਚ ਵੀ ਤੁਹਾਨੂੰ ਦੱਸੋਗੇ ਵੀ ਉਹ ਨਫ਼ਰਤ ਕਰਨਾ ਨਹੀਂ ਸਿਖਾਉਂਦਾ, ਕਿਉਂਕਿ ਜਿਹੜਾ ਧਰਮ ਆ ਜੋੜਦਾ ਹੈ, ਤੋੜਦਾ ਨਹੀਂ ਹੈ। ਧਰਮ ਪਿਆਰ ਸਿਖਾਉਂਦਾ ਹੈ, ਉਹ ਨਫ਼ਰਤ ਨਹੀਂ ਸਿਖਾਉਂਦਾ। ਜੇ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਨਫ਼ਰਤ ਪੈਦਾ ਪਾ ਰਹੀ ਹੈ, ਤਾਂ ਸਮਝ ਲਓ ਅਧਰਮ ਹੈ, ਉਹ ਧਰਮ ਦੇ ਭੇਸ 'ਚ ਆ ਗਿਆ। ਉਹ ਹੈ ਧਰਮ, ਲੇਕਿਨ ਧਰਮ ਦੇ ਭੇਸ 'ਚ ਹੈ। ਸਾਨੂੰ ਉਸ ਚੀਜ਼ ਨੂੰ ਇਗਨੋਰ ਕਰ ਦੇਣਾ ਚਾਹੀਦਾ।
ਜੀ ਨਸੀਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਮਾਂ ਦੇਣ ਵਾਸਤੇ ਔਰ ਬਹੁਤ ਅੱਛੀ ਗੱਲਬਾਤ ਰਹੀ। ਔਰ ਜੋ ਤੁਹਾਡਾ ਕਹਿਣਾ, ਜਿੰਨਾ ਕਿ ਮੈਂ ਸਮਝ ਪਾਇਆ, ਕਿ ਇਸਲਾਮ ਕਦੇ ਵੀ ਮਤਲਬ ਇਨੋਸੈਂਟ ਜਿਹੜੇ ਨਿਰਦੋਸ਼ਾਂ ਦੀ ਜਿਹੜੀ ਕਤਲ ਹੈ, ਉਹਨੂੰ ਕਦੇ ਵੀ ਸਹੀ ਨਹੀਂ ਠਹਿਰਾਉਂਦਾ।
ਮੈਂ ਥੋੜੀ ਹੋਰ ਗੱਲ ਕਰਨਾ ਚਾਹੁੰਦਾ। ਇਸਲਾਮ ਦੀ ਇੱਕ ਸਿੱਖਿਆ ਹੈ, ਅਲ ਖਲਕੂ ਅੱਲਾਹ, ਇਹ ਜਾਣੀ ਕਿ ਸਾਰੀ ਇਨਸਾਨੀਅਤ, ਜਿਹੜੇ ਸਾਰੇ ਇਨਸਾਨ ਨੇ, ਉਹ ਰੱਬ ਦਾ ਪਰਿਵਾਰ ਹੈ।
ਜੀ
ਯਾਨੀ ਦੂਜੇ ਸ਼ਬਦਾਂ ਵਿੱਚ ਸੰਸਾਰ ਦੇ ਸਾਰੇ ਲੋਕ, ਚਾਹੇ ਉਹ ਕਿਸੇ ਵੀ ਧਰਮ, ਕੌਮ ਜਾਂ ਇਲਾਕੇ ਨਾਲ ਸੰਬੰਧ ਰੱਖਦੇ ਨੇ, ਰੱਬ ਦੇ ਪਰਿਵਾਰ ਦੇ ਮੈਂਬਰ ਨੇ। ਹੁਣ ਇੱਕ ਸੱਚਾ ਮੁਸਲਮਾਨ, ਮੈਂ ਸੱਚੇ ਮੁਸਲਮਾਨ ਦੀ ਗੱਲ ਕਰਦਾ, ਮੁਸਲਮਾਨ ਦੀ ਗੱਲ ਕਰਦਾ, ਜਿਹੜਾ ਜਿਸ ਰੱਬ ਦੀ ਇਬਾਦਤ ਕਰਦਾ, ਪੂਜਾ ਪੂਜਾ ਪਾਠ ਕਰਦਾ ਹੈ, ਜਿਸ ਦੇ ਰੱਬ ਦੇ ਲਈ ਨਮਾਜ਼ਾਂ ਪੜ੍ਹਦਾ ਹੈ, ਰੋਜ਼ੇ ਰੱਖਦਾ ਹੈ, ਹੱਜ ਕਰਦਾ ਹੈ, ਉਸੇ ਰੱਬ ਦੇ ਪਰਿਵਾਰ ਦੇ ਮੈਂਬਰ ਯਾਨੀ ਕਿ ਇਨਸਾਨ ਦੀ ਹੱਤਿਆ ਕਿਵੇਂ ਕਰ ਸਕਦਾ ਹੈ? ਉਹਦੇ ਦੁੱਖ ਦੇਣ ਬਾਰੇ ਵੀ ਸੋਚ ਨਹੀਂ ਸਕਦਾ ਹੈਗਾ, ਕਿਉਂਕਿ ਜਿਸ ਰੱਬ ਦੀ ਇਬਾਦਤ ਕਰਦਾ ਹੈ, ਉਸੇ ਰੱਬ ਦੇ ਪਰਿਵਾਰ ਦੇ ਮੈਂਬਰ ਨੇ। ਇਸਲਾਮ ਦੇ ਸਿੱਖਿਆ ਹੈ। ਇਸ ਲਈ ਇੱਕ ਸੱਚਾ ਮੁਸਲਮਾਨ ਕਦੇ ਐਸੀ ਘਟਨਾ ਨਹੀਂ ਕਰ ਸਕਦਾ ਔਰ ਇਸ ਘਟਨਾ ਨੂੰ ਉਸ ਤਰ੍ਹਾਂ ਨਿੰਦੂਗਾ ਜਿਸ ਤਰ੍ਹਾਂ ਇੱਕ ਦੂਸਰਾ ਸ਼ਹਿਰੀ ਨਿੰਦਾ ਹੈ। ਔਰ ਮੈਂ ਇਹੀ ਕਹੂੰਗਾ ਆਖਰ 'ਚ ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਇਹਨਾਂ ਰੋਕਥਾਮ ਹੋਣੀ ਚਾਹੀਦੀ ਹੈ, ਲੇਕਿਨ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਇਹ 'ਚ ਸਾਡੇ ਦੇਸ਼ ਦੀ, ਸਾਡੇ ਭਾਰਤੀਆਂ ਦੀ ਤਰੱਕੀ ਹੈ। ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ। ਮੇਰਾ ਪੂਰੇ ਭਾਰਤ ਵਾਸੀਆਂ ਨੂੰ ਇਹ ਅਪੀਲ ਹੈ, ਮੈਸੇਜ ਹੈ ਤੁਹਾਡੇ ਚੈਨਲ ਦੇ ਰਾਹੀਂ, ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ, ਭਾਰਤ ਨੂੰ ਫਿਰ ਤੋਂ ਮੁਹੱਬਤ ਦਾ ਮੋਹਰੀ ਨਿਵਾਸ ਬਣਾਈਏ। ਬਹੁਤ ਬਹੁਤ
ਬਹੁਤ ਬਹੁਤ ਸ਼ੁਕਰੀਆ ਨਸੀਰ ਸਾਹਿਬ, ਸਮਾਂ ਦਿੱਤਾ ਤੁਸੀਂ ਔਰ ਗੱਲਬਾਤ ਕੀਤੀ ਇਸ ਟੌਪਿਕ ਦੇ ਉੱਪਰ ਔਰ ਇਸ ਖਾਸ ਤੌਰ ਤੇ ਜੋ ਇਸਲਾਮ ਦੀਆਂ ਸਿੱਖਿਆਵਾਂ ਹਨ, ਇਸ ਚੀਜ਼ ਨੂੰ ਲੈ ਕੇ ਆਪਾਂ ਗੱਲ ਕਰ ਰਹੇ ਸੀ ਨਸੀਰ ਅਖਤਰ ਸਾਹਿਬ ਨਾਲ। ਔਰ ਜੋ ਇਸ ਟੌਪਿਕ ਦੇ ਉੱਪਰ ਗੱਲਬਾਤ ਹੋਈ ਹੈ, ਕੱਲ ਵੀ ਸਾਡੀ ਇੱਕ ਵੀਡੀਓ ਆਈ ਸੀ ਕਿ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਅੱਛੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਔਰ।